ਖੜਾ ਹੈ, ਆਪਣੇ ਆਪ ਸਟੈਂਡ ਕਰਦਾ ਹੈ। ਸੁਣੋ, ਜਗਮੀਤ ਸਿੰਘ ਨੇ ਨੌ ਮਹੀਨਿਆਂ ਵਿੱਚ ਐਮਪੀ ਦੇ ਤੌਰ ਤੇ ਸਰਕਾਰ ਤੋਂ ਚੋਰੀਆਂ ਹੋ ਰਹੀਆਂ ਨੇ, ਕਤਲੇਆਮ ਹੋ ਰਹੇ ਨੇ, ਤਾਂ ਇਹ ਲੋਕ ਜਿਹੜੇ ਨੇ ਇੱਕਦਮ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਹੋਵੇਗੀ, ਤੁਸੀਂ ਐਸਾ ਲੀਡਰ ਚਾਹੁੰਦੇ ਹੋ, ਐਸੀ ਪਾਰਟੀ। ਸਰਦਾਰ ਸਾਹਿਬ ਜਗਮੀਤ ਕਹਿੰਦੇ, ਤੁਸੀਂ ਸੁਣਦੇ ਹੋ ਜਿਹੜੇ ਬਾਹਰ ਬੈਠੇ ਲੋਕ ਨੇ, ਇਹਨਾਂ ਨੂੰ ਸਰਦਾਰ ਜਗਮੀਤ ਸਿੰਘ ਧਾਲੀਵਾਲ ਨੇ, ਇਹ ਆਪੋਜੀਸ਼ਨ ਐਨਡੀਪੀ ਪਾਰਟੀ ਦੇ ਲੀਡਰ ਸਾਹਿਬਾਨ ਨੇ। ਦੂਜੇ ਪਾਸੇ ਤੁਸੀਂ ਜਾਣਦੇ ਹੋ ਕਿ ਇਹ ਸਾਡੇ non Indian P C party Conservative party ਹੈ ਔਰ ਜਿਨ੍ਹਾਂ ਦੇ ਇਹ ਪਾਰਟੀ ਦੇ ਪੋਲੀਵਰ ਪੀਅਰ ਪੋਲੀਵਰ ਲੀਡਰ ਸਾਹਿਬਾਨ ਨੇ ਤੇ ਐਮਪੀ ਵੀ ਨੇ। ਹੁਣ ਜੇ ਗੱਲ ਕਰਾਂ ਇਹਨਾਂ ਲੀਡਰਾਂ ਵਿੱਚ ਫਰਕ ਕੀ ਹੈ, ਭਾਵੇਂ ਸਾਈਕਲ ਤੇ ਹੈ ਪਰ ਇਸ ਸਾਈਕਲ ਦਾ ਸਟੈਂਡ ਹੈ ਜਾਂ ਨਹੀਂ, ਇਹਦੇ ਬਾਰੇ ਵਿੱਚ ਮੈਂ ਲੋਕਾਂ ਤੇ ਛੱਡਦਾ। ਤੇ ਦੂਜੇ ਪਾਸੇ ਜਿਹੜਾ ਵਿਅਕਤੀ ਖੜਾ ਹੈ, ਆਪਣੇ ਆਪ ਸਟੈਂਡ ਕਰਦਾ ਹੈ, ਸੋ it means ਕਿ ਪਬਲਿਕ ਦੇ ਨਾਲ ਖੜਾ ਹੈ, ਤਾਂ ਉਹ ਸਾਈਕਲ ਤੇ ਨੇ। ਔਰ ਸਿਆਣੇ ਕਹਿੰਦੇ ਆ, ਇਹ ਸੱਚ ਕਹਾਵਤ ਹੈ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਸੋ ਇਹ ਮੀਨ ਨਹੀਂ ਹੈ ਕਿ ਇਹ ਸਾਈਕਲ ਤੇ ਹੀ ਜਾਂਦੇ ਆਉਂਦੇ ਆ ਕਿ ਸ਼ਾਇਦ ਗੱਡੀਆਂ ਦਾ ਖਰਚਾ ਜਾਂ ਫਿਰ ਬਿਜ਼ਨਸ ਕਲਾਸ ਦਾ ਇਹ ਖਰਚਾ ਨਹੀਂ ਪਾਉਂਦੇ। ਤੁਸੀਂ ਆਪੇ ਜਾਣੋਗੇ ਕਿ ਜਗਮੀਤ ਸਿੰਘ ਨੇ ਨੌ ਮਹੀਨਿਆਂ ਵਿੱਚ, come on baby, listen to me, ਸਾਡੇ ਜਿਹੜੇ ਕੈਨੇਡਾ ਦੇ ਤਿੰਨ ਪਾਰਟੀਆਂ ਨੇ, ਐਨਡੀਪੀ, ਕੰਜ਼ਰਵੇਟਿਵ ਪਾਰਟੀ ਤੇ ਲੇਬਰ ਪਾਰਟੀ। ਲੇਬਰ ਪਾਰਟੀ ਜਿਹੜੀ ਹੈ ਉਹ ਇਸ ਵੇਲੇ ਐਨਡੀਪੀ ਦੇ ਸਹਾਰੇ ਨਾਲ ਆਪਣਾ ਜਿਹੜਾ ਸਿਆਸੀ ਜੀਵਨ ਹੈ ਉਹ ਬਿਤਾ ਰਹੀ ਹੈ ਔਰ ਕਿਸੇ ਵੇਲੇ ਵੀ ਜਗਮੀਤ ਜੀ ਜੇ ਨਾ ਕਰ ਦੇਣ ਤਾਂ ਇਹ ਸਰਕਾਰ ਡਿੱਗ ਸਕਦੀ ਹੈ, ਪਰ ਇਹ ਚਾਹੁੰਦੀ ਹੈ ਕਿ ਪੰਜ ਸਾਲ ਪੂਰੇ ਕਰ ਲਈਏ। ਤੇ ਦੂਜੇ ਪਾਸੇ ਤੁਸੀਂ ਜਾਣਦੇ ਹੋ ਕਿ ਜਿਹੜਾ ਪ੍ਰਾਈਮ ਮਿਨਿਸਟਰ ਹੈ ਜਾਂ ਪ੍ਰਾਈਮ ਮਿਨਿਸਟਰ ਟੀਮ ਹੈ, ਉਹ ਤਾਂ ਪਹਿਲਾਂ ਚਾਹੁੰਦੀ ਹੈ ਕਿ ਅਸੀਂ ਪੰਜ ਸਾਲ ਪੂਰੇ ਕਰੀਏ, ਪਰ ਲੋਕਾਂ ਨੇ ਇਹ ਫੈਸਲਾ ਕਰਨਾ ਹੈ ਕਿ ਤੁਸੀਂ ਕਿਸ ਨੂੰ ਜਿਤਾਉਣਾ, ਕਿਸ ਨੂੰ ਹਰਾਉਣਾ ਹੈ। ਹੁਣ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਇਹਨਾਂ ਦੋ ਲੀਡਰਾਂ ਵਿੱਚ ਫਰਕ ਕੀ ਹੈ। ਦੋਨੇ ਜਿੱਥੇ ਐਮਪੀ ਨੇ, ਦੋਨੋਂ ਹੀ ਇਹ ਪਾਰਟੀਆਂ ਦੇ ਇਹ ਮੇਨ ਲੀਡਰ ਨੇ। ਐਨਡੀਪੀ ਪਾਰਟੀ ਦੇ ਐਮਪੀ ਦੇ ਨਾਲ ਨਾਲ ਇਹ ਸਰਦਾਰ ਸਾਹਿਬ ਸਾਡੇ ਜਗਮੀਤ ਧਾਲੀਵਾਲ ਸਾਹਿਬ ਜੀ ਜਿਹੜੇ ਕਿ ਸਾਈਕਲ ਤੇ ਨੇ। ਸੋ ਤੁਸੀਂ ਸੋਚਦੇ ਹੋਵੋਗੇ ਕਿ ਇਹ ਸਾਈਕਲ ਤੇ ਸ਼ਾਇਦ ਗੱਡੀ ਚਲਾਉਂਦੇ ਨਹੀਂ। ਨਹੀਂ ਨਹੀਂ ਭਾਈ ਸੁਣੋ, ਗੱਡੀ ਕੀ ਮਤਲਬ ਲੱਗਦਾ ਕਿ ਜਹਾਜ਼ ਚਲਾਉਂਦੇ ਹੋਣਗੇ, ਇੰਨਾ ਖਰਚਾ ਕਰਦੇ ਨੇ। ਜਗਮੀਤ ਸਿੰਘ ਨੇ ਨੌ ਮਹੀਨਿਆਂ ਵਿੱਚ ਕਿੰਨਾ ਖਰਚ ਕੀਤਾ ਅਤੇ ਜਿਹੜੇ ਸਾਡੇ ਪੀਅਰ ਪੋਲੀਵਰ ਨੇ ਐਂਡ ਕੰਜ਼ਰਵੇਟਿਵ ਪਾਰਟੀ ਲੀਡਰ ਨੇ, ਉਹਨਾਂ ਨੇ ਕਿੰਨਾ ਖਰਚ ਕੀਤਾ, ਇਹਨਾਂ ਵਿੱਚ ਫਰਕ ਕੀ ਹੈ? ਸੁਣੋ, ਜਗਮੀਤ ਸਿੰਘ ਨੇ ਨੌ ਮਹੀਨਿਆਂ ਵਿੱਚ ਐਮਪੀ ਦੇ ਤੌਰ ਤੇ ਸਰਕਾਰ ਤੋਂ ਸਰਕਾਰ ਤੋਂ। ਮਾਈ ਗॉड, ਗੁਰਪ੍ਰੀਤ ਜੀ, ਤੁਸੀਂ ਫਿਗਰ ਮੈਂ ਗਲਤ ਨਾ ਕਰ ਦਵਾਂ, ਤੁਸੀਂ ਤੁਹਾਡੇ ਕੋਲ ਹੈ, ਦੇਖੋ ਜਰਾ WhatsApp ਤੇ, ਮੈਂ ਕਨਫਿਊਜ਼ ਨਾ ਹੋ ਜਾਵਾਂ। ਪੰਜ ਲੱਖ ਤੇਤੀ ਹਜ਼ਾਰ ਡਾਲਰ ਦਾ ਕਲੇਮ ਕੀਤਾ। ਓ my God, come on baby. ਨੌ ਮਹੀਨੇ ਵਿੱਚ ਜਗਮੀਤ ਜੀ ਐਮਪੀ ਤੌਰ ਤੇ ਸਰਕਾਰ ਤੋਂ ਕਲੇਮ ਕਰਦੇ ਨੇ ਪੰਜ ਲੱਖ ਤੇਤੀ ਹਜ਼ਾਰ ਡਾਲਰ। ਮਾਈ ਗॉड। ਹੁਣ ਕੰਜ਼ਰਵੇਟਿਵ ਪਾਰਟੀ ਲੀਡਰ ਪੀਅਰ ਪੋਲੀਵਰ ਇੱਕੋ ਇੱਕ ਅਜਿਹੇ ਲੀਡਰ ਹਨ ਜਿਹੜੇ ਕਿ ਕੈਨੇਡਾ ਨੂੰ ਬਚਾ ਸਕਦੇ ਹਨ, ਕੈਨੇਡਾ ਦੇ ਸਿਸਟਮ ਨੂੰ ਬਿਹਤਰ ਕਰ ਸਕਦੇ ਨੇ। ਮੈਂ ਨਹੀਂ ਕਹਿ ਰਿਹਾ, ਇਹ ਹੁਣ ਅੱਗੇ ਚੱਲ ਕੇ ਤੁਸੀਂ ਹੈਰਾਨ ਹੋਵੋਗੇ ਕਿ ਜਿਨ੍ਹਾਂ ਨੇ ਵੀਹ ਸੌ ਤੇਈ ਦੀ ਗੱਲ ਕੀਤੀ ਜਾਵੇ ਤਾਂ ਪੀਅਰ ਪੋਲੀਵਰ ਇੱਕੋ ਇੱਕ ਅਜਿਹੇ ਐਮਪੀ ਹਨ ਤੇ ਲੀਡਰ ਨੇ ਪਾਰਟੀ ਦੇ ਜਿਨ੍ਹਾਂ ਨੇ ਸਭ ਤੋਂ ਘੱਟ ਸਿਰਫ ਇਕਾਹਠ ਹਜ਼ਾਰ ਡਾਲਰ ਸਰਕਾਰ ਤੋਂ ਕਲੇਮ ਕੀਤਾ। ਓ my God, oh God, my goodness. ਸੋ ਇਹਨਾਂ ਨੇ ਵੀਹ ਸੌ ਤੇਈ ਦੇ ਵਿੱਚ ਨੌ ਮਹੀਨਿਆਂ 'ਚ ਜਗਮੀਤ ਸਿੰਘ ਜੀ ਨੇ ਪੰਜ ਲੱਖ ਤੇਤੀ ਹਜ਼ਾਰ, ਆਮ ਰਾਈਟ ਗੁਰਪ੍ਰੀਤ ਜੀ? ਹਾਂ ਨਾ ਹਾਂ ਕਰੋਗੇ?
ਜੀ ਬਿਲਕੁਲ ਜੀ।
ਅੱਛਾ, ਜਿਹੜੇ ਇਹ ਤਾਂ ਐਨਡੀਪੀ ਲੀਡਰ ਨੇ ਤੇ ਜਿਹੜੇ ਸਾਡੇ ਪੀਅਰ ਪੋਲੀਵਰ ਨੇ, ਇਹ ਅਜਿਹੇ ਐਮਪੀ ਨੇ ਇੱਕੋ ਇੱਕ ਜਿਨ੍ਹਾਂ ਨੇ ਸਭ ਤੋਂ ਘੱਟ ਸਿਰਫ ਇਕਾਹਠ ਹਜ਼ਾਰ ਡਾਲਰ ਸਰਕਾਰ ਤੋਂ ਕਲੇਮ ਕੀਤਾ। ਪੀਅਰ ਪੋਲੀਵਰ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ ਹਨ, ਪੜ੍ਹੇ ਲਿਖੇ, ਸਮਰਪਿਤ ਅਤੇ ਨੌਜਵਾਨ ਆਗੂ ਹਨ। ਪੀਅਰ ਪੋਲੀਵਰ ਉਹ ਲੀਡਰ ਹਨ ਜਿਹੜੇ ਹਰ ਮੁੱਦੇ ਤੇ ਗੱਲ ਕਰਦੇ ਹਨ ਨਿਧੜਕ ਹੋ ਕੇ। ਇਹਨਾਂ ਦੀ ਬਾਡੀ ਲੈਂਗੁਏਜ ਦੇ ਵੀ ਐਕਟ ਐਂਡ ਰਿਐਕਟ, ਕਿਵੇਂ ਕਿਸ ਤਰ੍ਹਾਂ ਇਹ ਮੁੱਦੇ ਤੇ ਗੱਲਬਾਤ ਕਰਦੇ ਨੇ, ਕਿਵੇਂ ਕਿਸ ਤਰ੍ਹਾਂ ਇਹ ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਦੀਆਂ ਜੋ ਸਮਾਜ ਕੁਰੀਤੀਆਂ ਨੇ, ਦੇਸ਼ ਇਸ ਵੇਲੇ ਕਿਹੜੇ ਮੋੜ ਤੇ ਖੜਾ ਆ, ਇਹ ਬੜੇ ਅੱਛੇ ਐਂਗਲ ਤੋਂ ਵਾਚ ਕਰ ਰਹੇ ਨੇ ਅਤੇ ਹਰ ਮੁੱਦੇ ਤੇ ਬੜੀ ਚੰਗੀ ਤਰ੍ਹਾਂ ਇਹ ਗੌਰ ਫਰਮਾਉਂਦੇ ਨੇ। ਜਗਮੀਤ ਸਿੰਘ, ਹੁਣ ਤੁਸੀਂ ਦੇਖ ਲਓ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਇਹ ਸੋਚ ਕੇ ਹੁਣ ਵੋਟ ਨੂੰ ਆਪਣੀ ਨੂੰ ਇਸਤੇਮਾਲ ਕਰਨਾ ਆ ਕਿ ਕੈਨੇਡਾ ਨੂੰ ਤੁਸੀਂ ਚੰਗੇ ਲੋਕ ਲਿਆ ਕੇ ਅੱਗੇ ਲਿਜਾਣਾ ਹੈ ਆਰਥਿਕ ਪੱਖੋਂ ਔਰ ਸਮਾਜ ਦੀਆਂ ਬਹੁਤ ਸਾਰੀਆਂ ਕੁਰੀਤੀਆਂ ਨੂੰ ਖਤਮ ਕਰਨਾ ਹੈ, ਚੋਰੀਆਂ ਤੋਂ ਬਚਾਉਣਾ ਹੈ ਦੇਸ਼ ਨੂੰ। ਹੇਰਾ ਫੇਰੀਆਂ ਵੱਧ ਰਹੀਆਂ ਨੇ, ਇਮੀਗ੍ਰੇਸ਼ਨ ਵਿੱਚ ਸਕੈਮ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਕਤਲੇ ਆਮ ਹੋ ਰਹੇ ਨੇ, ਤਾਂ ਇਹ ਲੋਕ ਜਿਹੜੇ ਨੇ ਇੱਕਦਮ ਉਂਗਲੀ ਉਠਾ ਦਿੰਦੇ ਨੇ ਕਿ ਉਸ ਦੇਸ਼ ਨੇ ਕੀਤਾ ਹੈ, ਖਾਸ ਕਰਕੇ ਫਟਾਫਟ ਲਾ ਦਿੰਦੇ ਨੇ ਕਿ ਭਾਰਤ ਨੇ ਕੀਤਾ। ਹਾਲੇ ਸਾਡੇ ਆਰਸੀਐਮਪੀ ਦੀ ਇਨਵੈਸਟੀਗੇਸ਼ਨ ਕੰਟੀਨਿਊਸਲੀ ਚੱਲ ਰਹੀ ਹੈ। ਜਿਹੜੇ ਤਿੰਨ ਨੌਜਵਾਨ ਫੜੇ ਨੇ, ਉਹਨਾਂ ਅਰੈਸਟ ਕੀਤਾ ਆ।
ਤਾਂ ਆਪਾਂ ਕੋਈ ਨਹੀਂ ਕਹਿ ਸਕਦਾ ਕਿ ਇਹਦੇ ਪਿੱਛੇ ਜਿਹੜਾ ਹੱਥ ਸਰਕਾਰ ਭਾਰਤ ਦਾ ਹੈ। ਕਿਉਂ? ਕਿਉਂਕਿ ਇਹ ਦੇਖਿਆ ਜਾਵੇ ਕਿ ਇੱਕ ਸਿੱਖ ਦੀ ਮੌਤ ਦਾ ਕਾਰਨ ਪੁਲਿਸ ਦੇ ਦੱਸੇ ਮੁਤਾਬਕ ਦੋ ਦੋਸ਼ ਲਾਏ ਨੇ ਪੁਲਿਸ ਨੇ, ਇਹ ਤਿੰਨ ਨੌਜਵਾਨ ਫੜੇ ਨੇ। ਸੋ ਤਿੰਨ ਨੌਜਵਾਨ ਜਿਹੜੇ ਨੇ ਇਹ ਇੱਥੇ ਸਟੱਡੀ ਕਰਨ ਆਏ ਸੀ। ਸਰਕਾਰ ਨੂੰ ਚਾਹੀਦਾ ਆ, ਤੈਨੂੰ ਮੈਂ ਕਹਿ ਰਿਹਾ ਕਿ ਨਲਾਇਕ ਸਰਕਾਰ ਹੈ ਕਿ ਕੋਈ ਵੀ ਬੰਦਾ ਕੈਨੇਡਾ ਦੇ ਵਿੱਚ visitor visa, work permit, study permit ਲੈ ਕੇ ਆਉਂਦਾ, ਕੋਈ ਵੀ ਐਂਟਰ ਕਰਦਾ, ਭਾਵੇਂ ਤੁਸੀਂ ਮਿਨਿਸਟਰੀ ਪਰਮਿਟ ਦਿੰਦੇ ਹੋ, ਇਹ ਮਿਨਿਸਟਰੀ ਪਰਮਿਟ ਉਹਨਾਂ ਦਿੰਦੇ ਜਿਹੜੇ ਇਹਨਾਂ ਨੂੰ ਜਾਣਨ ਵਾਲੇ ਨੇ। ਤੁਹਾਨੂੰ ਦੱਸਦੀ ਇਹ ਵੀ ਗੱਲ, ਆਮ ਵਿਅਕਤੀ ਨੂੰ ਨਹੀਂ ਮਿਲਦੇ, ਜਿਹੜੇ ਇਹਨਾਂ ਨੂੰ ਜਾਣਦੇ ਆ ਉਹਨਾਂ ਨੂੰ ਇਹ ਦਿੰਦੇ ਨੇ। ਟਰੂ ਐਂਡ ਫੈਕਟ ਹੈ, ਤੁਸੀਂ ਆਰਟੀ ਥੱਲੇ ਲੈ ਸਕਦੇ ਹੋ, ਤੁਹਾਡੇ ਕੋਲ ਹੱਕ ਨੇ ਪੂਰੇ। ਸੋ ਇਹ ਜੋ ਮੈਂ ਗੱਲ ਕਰ ਰਿਹਾ ਸੀ, ਤੁਸੀਂ ਆਪੇ ਸੋਚੋ ਕਿ ਜੇ ਸਰਕਾਰ ਕ੍ਰਾਈਮ ਰੋਕਣਾ ਚਾਹੁੰਦੀ ਹੈ ਤੇ ਇਹ ਇੱਕ ਦਿਨ ਚ ਰੋਕ ਸਕਦੀ ਹੈ। ਉਹ ਕਿਵੇਂ? ਕਿ ਜਿਹੜੇ ਅੱਜ ਤੋਂ ਬਾਅਦ ਜੋ ਪਿੱਛੇ ਹੋ ਗਿਆ ਸੋ ਹੋ ਗਿਆ। ਕੋਈ ਵੀ ਵਿਜ਼ਟਰ ਆਉਂਦਾ ਹੈ ਕੈਨੇਡਾ ਵਿੱਚ, ਚਾਹੇ ਉਹਨਾਂ ਕੋਲ ਵੀਜ਼ਾ ਪਹਿਲਾਂ ਵੀ ਲੱਗਾ ਹੋਇਆ, ਉਹਨਾਂ ਦਾ ਕ੍ਰਿਮੀਨਲ ਰੈਕੋਰਡ ਚੈੱਕ ਕਰਨ ਪੁਲਿਸ ਸਟੇਸ਼ਨ ਤੋਂ। ਗਵਰਨਮੈਂਟ ਤੁਹਾਡਾ ਸਾਥ ਦਿੰਦੀ ਹੈ, ਇੰਡੀਆ ਗਵਰਨਮੈਂਟ ਕਹਿੰਦੀ ਸਾਥ ਦੇਵਾਂਗੇ, ਤੁਸੀਂ ਚੈੱਕ ਕਰਾਓ ਸਾਡੇ ਤੋਂ, ਅਸੀਂ ਚੌਵੀ ਘੰਟੇ ਨਹੀਂ ਇਸ ਘੰਟੇ ਵਿੱਚ ਦੱਸਾਂਗੇ ਕਿ ਹਾਂ ਇਸ ਬੰਦੇ ਨੇ ਕ੍ਰਾਈਮ ਕੀਤਾ ਹੋਇਆ ਜਾਂ ਇਹਨੇ ਕੋਈ ਫਰਾਡ ਕੀਤਾ ਹੋਇਆ, ਤਾਂ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਪਰ ਇਹ ਡਿਮਾਂਡ ਕੌਣ ਕਰੇ? ਡਿਮਾਂਡ ਇਹ ਸਰਕਾਰ ਕਰੇਗੀ ਤਦੇ ਹੋਵੇਗਾ। ਸੋ ਸਾਨੂੰ ਇਸ ਦੇਸ਼ ਦੇ ਵਾਸਤੇ ਚੰਗਾ ਸੋਚਣਾ ਚਾਹੀਦਾ ਹੈ ਤੇ ਚੰਗੇ ਲੀਡਰ ਲਿਆਉਣੇ ਚਾਹੀਦੇ ਆ। ਤਾਂ ਇੱਕ ਵਾਰ ਫੇਰ ਮੈਂ ਦੱਸ ਦਵਾਂ, ਹੁਣ ਮੈਂ ਤੁਹਾਡੇ ਤੋਂ ਇਹ ਕਮੈਂਟ ਲੈਣਾ ਚਾਹਾਂਗਾ ਕਿ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਹੋਵੇਗੀ, ਤੁਸੀਂ ਐਸਾ ਲੀਡਰ ਚਾਹੁੰਦੇ ਹੋ, ਐਸੀ ਪਾਰਟੀ ਦਾ ਲੀਡਰ ਚਾਹੁੰਦੇ ਹੋ ਜਿਹੜਾ ਖਰਚਾ ਕਰੇ ਨੌਂ ਮਹੀਨੇ ਵਿੱਚ ਪੰਜ ਲੱਖ ਤੇ ਤੇਤੀ ਹਜ਼ਾਰ ਦਾ ਕਲੇਮ ਕਰੇ ਤੁਹਾਡੀ ਟੈਕਸ ਪੇਅਰ ਮਨੀ, ਇੰਨੀ ਖਰਚ ਕੀਤੀ ਆ ਨੌਂ ਮਹੀਨੇ ਵਿੱਚ ਜਗਮੀਤ ਸਿੰਘ ਨੇ, ਐਨਡੀਪੀ ਦੇ ਲੀਡਰ ਨੇ। ਤਾਂ ਜਿਹੜਾ ਇੱਕੋ ਇੱਕ ਮੈਂਬਰ ਆਫ ਪਾਰਲੀਮੈਂਟ ਆ ਜਿਹੜੇ ਕੈਨੇਡਾ ਨੂੰ ਬਚਾ ਸਕਦੇ ਨੇ, ਜਿਨ੍ਹਾਂ ਨੇ ਕੈਨੇਡਾ ਸਿਸਟਮ ਨੂੰ ਬਿਹਤਰੀਨ ਕਰ ਸਕਦੇ ਨੇ, ਉਹਨਾਂ ਨੇ ਵੀਹ ਸੌ ਤੇਈ ਦੀ ਜੇ ਗੱਲ ਕੀਤੀ ਜਾਵੇ ਤਾਂ ਪੀਅਰ ਪੋਲੀਵਰ ਇੱਕੋ ਇੱਕ ਅਜਿਹੇ ਐਮਪੀ ਜਿਨ੍ਹਾਂ ਨੇ ਸਿਰਫ ਇਕਾਹਠ ਹਜ਼ਾਰ ਡਾਲਰ ਸਰਕਾਰ ਤੋਂ ਕਲੇਮ ਕੀਤਾ ਹੈ। ਹੁਣ ਜਾਈਏ ਦੱਸੀਏ ਜਿਹੜੇ ਹੋਰ ਐਮਪੀ ਨੇ, ਪਤਾ ਨਹੀਂ ਉਹਨੂੰ ਕਿੰਨੇ ਕਿੰਨੇ ਲੱਖ ਕੀਤਾ ਹੋਇਆ। ਇਹ ਵੀ ਅਸੀਂ ਗੁਰਪ੍ਰੀਤ ਜੀ ਮੇਰੇ ਖਿਆਲ ਕਿ ਅਗਲੇ ਹਫਤੇ ਜਾਂ ਇਸ ਹਫਤੇ ਵਿੱਚ ਮੈਂ ਦੱਸਾਂਗੇ ਕਿ ਸਾਡੇ ਲੋਕਲ ਐਮਪੀ ਨੇ ਉਹਨਾਂ ਨੇ ਕਿੰਨਾ ਕਿੰਨਾ ਖਰਚ ਕੀਤਾ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਜੇ ਮੈਂ ਤੁਹਾਡੇ ਤੋਂ ਪੁੱਛਾਂ ਕਿ ਐਨਡੀਪੀ ਲੀਡਰ ਨੇ ਪੰਜ ਲੱਖ ਤੇਤੀ ਹਜ਼ਾਰ ਨੌਂ ਮਹੀਨੇ ਵਿੱਚ ਕਲੇਮ ਕੀਤਾ, ਇਹ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਜਿਹੜੇ ਕਿ ਪ੍ਰਧਾਨ ਮੰਤਰੀ ਦੇ ਉਮੀਦਵਾਰ ਨੇ, ਜਾਣੀ ਕਿ ਇਲੈਕਸ਼ਨ ਜਦੋਂ ਹੋਣੀ ਆ, ਪੀਅਰ ਪੋਲੀਵਰ, ਇਹਨਾਂ ਨੇ ਸਿਰਫ ਇਕਾਹਠ ਹਜ਼ਾਰ ਦਾ ਕਲੇਮ ਕੀਤਾ। ਕਿੰਨਾ ਫਰਕ ਹੈ।
ਤੁਸੀਂ ਦੱਸੋ ਕਿ ਦੇਸ਼ ਜਾਊਗਾ ਕਿੱਧਰ ਨੂੰ? ਹੁਣ ਸਾਨੂੰ ਇਹ ਨਹੀਂ ਪਤਾ ਕਿ ਪ੍ਰਧਾਨ ਮੰਤਰੀ ਸਾਹਿਬ ਨੇ, ਚਲੋ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਖਰਚਾ ਐਕਸਟਰਾ ਹੋ ਸਕਦਾ ਕਿਉਂਕਿ ਜਾਣਾ ਆਉਣਾ ਹੁੰਦਾ। ਆਮ ਜਿਹੜੇ ਹੋਰ ਲੀਡਰ ਨੇ ਉਹਨਾਂ ਨਾਲ ਕੰਪੈਰੀਜ਼ਨ ਕਰਾਂਗੇ, ਜਿਹੜੇ ਹੋਰ ਐਮਪੀ ਨੇ ਲਿਬਰਲ ਦੇ ਜਾਂ ਐਨਡੀਪੀ ਦੇ ਜਾਂ ਪੀਸੀ ਪਾਰਟੀ ਦੇ, ਇਹ ਵੀ ਤੁਹਾਨੂੰ ਦੱਸਾਂਗੇ ਕਿ ਇਹ ਕਿੰਨੇ ਕੁ ਝੂਟੇ ਲਏ ਨੇ ਇਹਨਾਂ ਨੇ ਤੁਹਾਡੇ ਪੈਸਿਆਂ ਤੇ। ਝੂਟੇ ਮਾਟੇ, ਝੂਟੇ ਮਾਟੇ, ਹੋ ਹੋ ਨੋ ਨੋ, ਅਸੀਂ ਤਾਂ ਬਿਜ਼ਨਸ ਕਲਾਸ ਟਰੈਵਲ ਕਰਾਂਗੇ, ਇਕਨੋਮੀ ਵਿੱਚ ਤਾਂ ਟਾਇਰਡ ਹੋ ਜਾਂਦੇ ਆ। ਤੁਸੀਂ ਇਕਨੋਮੀ ਟਾਇਰਡ ਹੋ ਜਾਂਦੇ ਹੋ ਤੇ ਜਦੋਂ ਫਿਰ ਵਾਪਸ ਆਉਣਾ, ਤੁਸੀਂ ਸਮਾਨ ਤੁਹਾਨੂੰ ਪੈਕ ਕਰਕੇ TORONTO ਵੈਨਕੂਵਰ ਤੋਂ ਵਾਪਸ ਆਉਣਾ ਪੈਣਾ। ਤੁਸੀਂ ਫਿਰ ਇਕਨੋਮੀ ਕਲਾਸ 'ਚ ਜਦੋਂ ਟਰੈਵਲ ਕਰਨਾ ਤੇ ਫਿਰ ਅਸੀਂ ਪੁੱਛਾਂਗੇ ਝੂਟੇ ਮਾਟੇ, ਉਦੋਂ ਟਾਇਰਡ ਹੁੰਦੇ ਹੋ ਜਾਂ ਫਿਰ ਉਦੋਂ ਆਪਣੀ ਪਾਕਟ ਟਾਇਰਡ ਹੁੰਦੀ ਤੁਹਾਡੀ? ਇਹ ਆਉਣ ਵਾਲਾ ਸਮਾਂ ਦੱਸੇਗਾ। ਐਨੀਵੇ, ਅਸੀਂ ਵਾਪਸ ਆ ਰਹੇ ਹਾਂ।